ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ Rankers Choice dot com ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਲੰਗਾ ਮਾਤਰਾ ਬਾਰੇ ਡਿਟੇਲ ਵਿੱਚ ਪੜ੍ਹਾਂਗੇ, ਕਿੱਥੇ ਤੇ ਕਿਵੇਂ ਲੰਗਾ ਮਾਤਰਾਵਾਂ ਨੂੰ ਅਸੀਂ ਵਰਤਾਂਗੇ। ਇਹ ਬਹੁਤ ਹੀ ਇੰਪੋਰਟੈਂਟ ਵੀਡੀਓ ਤੁਹਾਡੇ ਕੰਪੀਟੀਟਿਵ ਐਗਜ਼ਾਮ ਲਈ, ਸੋ ਬਿਨਾਂ ਸਕਿਪ ਕੀਤੇ ਇਸ ਵੀਡੀਓ ਨੂੰ ਪੂਰਾ ਦੇਖਣਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਰਾ ਕੰਟੈਂਟ ਅਸੀਂ Rankers Choice dot com ਤੋਂ ਲੈ ਰਹੇ ਹਾਂ। ਅਗਰ ਤੁਸੀਂ ਵੀ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ, Rankers Choice dot com ਤੋਂ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਮੈਂ ਇਸ ਆਰਟੀਕਲ ਦਾ ਡਿਸਕ੍ਰਿਪਸ਼ਨ ਵਿੱਚ ਵੀ ਲਿੰਕ ਸ਼ੇਅਰ ਕੀਤਾ ਹੈ, ਤੁਸੀਂ ਉੱਥੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਦੋਸਤਾਂ ਨਾਲ ਵੀ ਜ਼ਰੂਰ ਸ਼ੇਅਰ ਕਰੋ। ਤਾਂ ਸਟਾਰਟ ਕਰਦੇ ਹਾਂ ਇਸ ਵੀਡੀਓ ਨੂੰ ਬਿਨਾਂ ਕਿਸੇ ਦੇਰੀ ਤੋਂ। ਅਗਰ ਗੱਲ ਕਰੀਏ, ਸ਼ਬਦ ਵਿੱਚ ਕਿਸੇ ਵਰਨ ਨੂੰ ਉਚਾਰਨ ਵੇਲੇ ਜਿੰਨਾ ਸਮਾਂ ਲੱਗਦਾ ਹੈ, ਉਸ ਨੂੰ ਮਾਤਰਾ ਕਿਹਾ ਜਾਂਦਾ ਹੈ। ਮਾਤਰਾ ਦਾ ਮਤਲਬ ਕੀ ਹੁੰਦਾ ਹੈ? ਜਿੰਨਾ ਸਮਾਂ ਵਰਨ ਨੂੰ ਉਚਾਰਨ ਵੇਲੇ ਲੱਗਦਾ ਹੈ, ਉਹਨੂੰ ਮਾਤਰਾ ਕਿਹਾ ਜਾਂਦਾ ਹੈ। ਇਹਨਾਂ ਮਾਤਰਾਵਾਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਛੋਟੇ-ਛੋਟੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਚਿੰਨ੍ਹ ਕਿਹੜੇ ਹੈ? ਜਿਵੇਂ ਕਿ ਕੰਨਾ, ਸਿਹਾਰੀ, ਬਿਹਾਰੀ, ਇਹ ਸਾਰੇ ਹੀ ਮਾਤਰਾਵਾਂ ਨੇ। ਮਾਤਰਾ ਨੂੰ ਪ੍ਰਗਟ ਕਰਨ ਵਾਲੇ ਚਿੰਨ੍ਹਾਂ ਨੂੰ ਹੀ ਲੰਗਾ ਅਖਵਾਉਂਦੇ ਹਨ। ਜੋ ਵੀ ਮਾਤਰਾ ਨੂੰ ਅਸੀਂ ਪ੍ਰਗਟ ਕਰਨਾ, ਉਹ ਚਿੰਨ੍ਹ ਨੂੰ ਅਸੀਂ ਵਰਤਦੇ ਹਾਂ, ਸੋ ਉਹਨਾਂ ਨੂੰ ਹੀ ਲੰਗਾ ਕਿਹਾ ਜਾਂਦਾ ਹੈ। ਸੋ ਗੁਰਮੁਖੀ ਲਿਪੀ ਵਿੱਚ ਇਹਨਾਂ ਦੀ ਟੋਟਲ ਗਿਣਤੀ ਹੈ ਦਸ। ਸੋ ਸਾਡੇ ਗੁਰਮੁਖੀ ਵਿੱਚ ਲੰਗਾ ਦੀ ਸੰਖਿਆ ਹੈ ਦਸ। ਇੱਕ ਫੈਕਟ ਦੇਖ ਲੈਂਦੇ ਹਾਂ, ਮਾਤਰਾ ਦੀ ਵਰਤੋਂ ਨਾ ਕੇਵਲ ਸ਼ਬਦਾਂ ਦੀ ਧੁਨੀ ਨੂੰ ਸਹੀ ਬਣਾਉਂਦੀ ਹੈ, ਬਲਕਿ ਇਸ ਨਾਲ ਸ਼ਬਦਾਂ ਦੀ ਲਿਖਤੀ ਅਤੇ ਬੋਲਿਆ ਰੂਪ ਵਿੱਚ ਵੀ ਸਮਝੌਤਾ ਵੀ ਹੁੰਦਾ ਹੈ। ਇਹ ਗੁਰਮੁਖੀ ਲਿਪੀ ਦੀ ਇੱਕ ਅਨੋਖੀ ਵਿਸ਼ੇਸ਼ਤਾ ਹੈ। ਤੇ ਸਟਾਰਟ ਕਰਾਂਗੇ ਅਸੀਂ ਪਹਿਲਾਂ ਲੰਗਾਂ ਦੇ ਨਾਂ ਅਤੇ ਉਹਨਾਂ ਦੇ ਚਿੰਨ੍ਹ, ਨੇਮਸ ਐਂਡ ਸਿੰਬਲਸ ਆਫ ਲੰਗਾ ਮਾਤਰਾਵਾਂ। ਪਹਿਲਾਂ ਆਉਂਦਾ ਮੁਕਤਾ, ਜਿਹਦਾ ਕੋਈ ਵੀ ਸਿੰਬਲ ਨਹੀਂ ਹੁੰਦਾ। ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ, ਲੈ, ਦੁਲਾਵਾਂ, ਹੋੜਾ ਤੇ ਲਾਸਟ ਹੈ ਕਨੋੜਾ। ਇਹ ਟੋਟਲ ਦਸ ਸੰਖਿਆਵਾਂ ਇਹਨਾਂ ਦੀ। ਸੋ ਇਹ ਸਾਰੀਆਂ ਹੀ ਲੰਗਾ ਗੁਰਮੁਖੀ ਵਰਣਮਾਲਾ ਦੇ ਲਗਭਗ ਹਰ ਵਰਨ ਨਾਲ ਲੱਗ ਜਾਂਦੀਆਂ ਹਨ। ਪਰ ਅਗਰ ਗੱਲ ਕਰੀਏ ਵੋਵਲ, ਸਵਰਾਂ ਨਾਲ ਇਹਨਾਂ ਦੀ ਵਰਤੋਂ ਨਿਸ਼ਚਿਤ ਹੈ। ਸਵਰਾਂ ਨਾਲ ਇਹ ਨਿਸ਼ਚਿਤ ਹੀ ਯੂਜ਼ ਹੁੰਦੀਆਂ ਨੇ। ਗੁਰਮੁਖੀ ਲਿਪੀ ਵਿੱਚ ਲੰਗਾ ਦੀ ਵਰਤੋਂ ਸ਼ਬਦਾਂ ਦੇ ਮੁਹਾਵਰੇ ਅਤੇ ਬੋਲੀ ਵਿੱਚ ਸਹੀ ਤਾਲਮੇਲ ਬਣਾਉਂਦੀ ਹੈ। ਇਹ ਪੰਜਾਬੀ ਭਾਸ਼ਾ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਹੈ। ਸਵਰਾਂ ਨਾਲ ਲੰਗਾਂ ਦੀ ਵਰਤੋਂ, ਯੂਜ਼ਸ ਵਿਦ ਵੋਵਲਸ। ਪੰਜਾਬੀ ਵਿੱਚ ਸਿਰਫ ਤਿੰਨ ਹੀ ਸਵਰ ਹਨ, ਊੜਾ, ਐੜਾ ਐਂਡ ਈੜੀ। ਸੋ ਤਿੰਨ ਕਿਹੜੇ ਨੇ? ਪਹਿਲਾ ਹੈ ਊੜਾ, ਦੂਸਰਾ ਐੜਾ, ਤੀਸਰਾ ਈੜੀ। ਇਹਨਾਂ ਤਿੰਨਾਂ ਨਾਲ ਲੱਗਣ ਵਾਲੀਆਂ ਲੰਗਾਂ ਦੀ ਗਿਣਤੀ ਨਿਸ਼ਚਿਤ ਹੈ। ਸੋ ਸਵਰਾਂ ਨਾਲ ਜਿੰਨੀ ਵੀ ਲੰਗਾਂ ਲੱਗਣਗੀਆਂ, ਉਹ ਨਿਸ਼ਚਿਤ ਹੁੰਦੀਆਂ ਨੇ। ਇਹ ਪੇਪਰ ਵਿੱਚ ਬਹੁਤ ਹੀ ਜ਼ਿਆਦਾ ਫਰੀਕੁਐਂਟਲੀ ਪੁੱਛਿਆ ਜਾਂਦਾ। ਇਹਨਾਂ ਤੋਂ ਹੀ ਤੁਹਾਡੇ ਮਾਰਕਸ ਤੇ ਤੁਹਾਡਾ ਰੈਂਕ ਡਿਸਾਈਡ ਕੀਤਾ ਜਾਂਦਾ ਹੈ। ਸੋ ਇਹ ਵੀਡੀਓ ਨੂੰ ਬਿਲਕੁਲ ਧਿਆਨ ਨਾਲ ਦੇਖਣਾ, ਹਰ ਇੱਕ ਚੀਜ਼ ਨੂੰ ਨੋਟ ਕਰਨਾ, ਆਰਟੀਕਲ ਤੇ ਜਾ ਕੇ ਇਹਨੂੰ ਡਿਟੇਲ ਵਿੱਚ ਪੜ੍ਹਨਾ ਵੀ ਹੈ ਜ਼ਰੂਰ ਤੁਸੀਂ। ਤਾਂ ਸਟਾਰਟ ਕਰਦੇ ਹਾਂ ਪਹਿਲਾਂ ਊੜੇ ਨਾਲ। ਊੜੇ ਨਾਲ ਕੇਵਲ ਤਿੰਨ ਲੰਗਾਂ ਲੱਗਦੀਆਂ ਹਨ। ਪਹਿਲਾ ਹੈ ਔਂਕੜ, ਦੁਲੌਂਕੜ ਤੇ ਹੋੜਾ। ਜਦੋਂ ਵੀ ਤੁਸੀਂ ਪੰਜਾਬੀ ਵਿੱਚ ਕੋਈ ਵੀ ਸ਼ਬਦ ਲਿਖੋਗੇ ਤਾਂ ਊੜੇ ਨਾਲ ਲਿਖਦੇ ਹੋਏ ਸਿਰਫ ਤਿੰਨ ਲੰਗਾਂ ਯੂਜ਼ ਕਰੋਗੇ। ਪਹਿਲਾ ਹੈ ਔਂਕੜ, ਦੂਸਰਾ ਹੈ ਦੁਲੌਂਕੜ, ਤੀਸਰਾ ਹੈ ਹੋੜਾ। ਐਗਜ਼ਾਮਪਲ ਲਿਖ ਲੈਂ, ਉਮਰ, ਊਂਟ, ਉੱਪਰ। ਦੁਲਾਵਾਂ ਦੀ ਐਗਜ਼ਾਮਪਲ ਊਂਠ, ਊਣਾ, ਉੱਚ, ਉਂਗ, ਉਜ, ਊਸਾ। ਹੋੜੇ ਨਾਲ ਓਂਟ, ਓਮ, ਓਪਰਾ, ਓਹਲਾ, ਉੜਕ। ਸਵਰ ਊੜੇ ਨਾਲ ਲਗਾਂ ਦੀ ਵਰਤੋਂ ਵਿੱਚ ਸ਼ਬਦਾਂ ਦੀ ਧੁਨੀ ਨੂੰ ਸ਼ਕਤੀ ਅਤੇ ਗੁੜਤਾ ਦਿੰਦੀ ਹੈ। ਉਦਾਹਰਨ ਲਈ ਉਮਰ ਅਤੇ ਊਂਠ ਦੋ ਵੱਖ-ਵੱਖ ਧੁਨੀਆਂ ਦਰਸਾਉਂਦੀਆਂ ਹਨ। ਅਗਰ ਅਸੀਂ ਉਮਰ ਤੇ ਊਂਠ ਪੜ੍ਹੀਏ, ਦੋਨੋਂ ਵੱਖ-ਵੱਖ ਧੁਨੀਆਂ ਨੂੰ ਦਰਸਾਉਂਦੇ ਹੈ। ਦੂਸਰਾ ਗੱਲ ਕਰੀਏ ਐੜਾ। ਐੜੇ ਨਾਲ ਕੇਵਲ ਚਾਰ ਲੰਗਾਂ ਲੱਗਦੀਆਂ। ਊੜੇ ਨਾਲ ਕਿੰਨੀ ਲੱਗਦੀਆਂ ਸੀ? ਤਿੰਨ ਲੱਗਦੀਆਂ ਸੀ ਤੇ ਐੜੇ ਨਾਲ ਲੱਗਦੀਆਂ ਹੈ ਚਾਰ।
ਕਿਹੜੀ ਕਿਹੜੀ? ਪਹਿਲਾ ਹੈ ਮੁਕਤਾ, ਜਿਹਦਾ ਕੋਈ ਚਿੰਨ੍ਹ ਨਹੀਂ ਹੁੰਦਾ। ਦੂਸਰਾ ਹੈ ਕੰਨਾ, ਤੀਸਰਾ ਹੈ ਦੁਲਾਵਾਂ, ਤੀਸਰਾ ਹੈ ਕਨੌੜਾ। ਐਗਜ਼ਾਮਪਲ ਦੇਖ ਲੈਂਦੇ, ਅਮਰ, ਅਸਰ, ਇਹ ਸਾਰੀ ਸਾਡੀ ਐਗਜ਼ਾਮਪਲ ਹੈ ਮੁਕਤੇ ਨਾਲ। ਤੇ ਕੰਨੇ ਨਾਲ ਆਦਮੀ ਤੇ ਆਸ, ਦੁਲਾਵਾਂ ਨਾਲ ਐਨਕ ਤੇ ਐਸ਼, ਘਨੌੜੇ ਨਾਲ ਔਰਤ ਅਤੇ ਔਖਾ। ਤੀਸਰਾ ਹੈ ਈੜੀ। ਈੜੀ ਨਾਲ ਕੇਵਲ ਤਿੰਨ ਲੰਗਾਂ ਲੱਗਦੀਆਂ ਹਨ। ਅਸੀਂ ਕੀ ਪੜ੍ਹਿਆ? ਪਹਿਲਾਂ ਊੜੇ ਨਾਲ ਤਿੰਨ ਲੱਗਦੀਆਂ, ਐੜੇ ਨਾਲ ਚਾਰ ਲੱਗਦੀਆਂ ਤੇ ਈੜੀ ਨਾਲ ਫਿਰ ਤਿੰਨ ਲੱਗਦੀਆਂ, ਤਿੰਨ ਲੰਗਾਂ ਲੱਗਦੀਆਂ ਨੇ। ਪਹਿਲੀ ਕਿਹੜੀ ਹੈ? ਸਿਹਾਰੀ, ਦੂਸਰੀ ਹੈ ਬਿਹਾਰੀ ਤੇ ਤੀਸਰੀ ਹੈ ਲਾਂ। ਐਗਜ਼ਾਮਪਲ ਦੇਖ ਲੈ, ਇੱਕ ਇਸ, ਬਿਹਾਰੀ ਨਾਲ ਈਨ ਇਮਾਰ, ਲਾਂ ਨਾਲ ਐਨਾ ਏਕਤਾ। ਸਵਰ ਈੜੀ ਨਾਲ ਲੰਗਾਂ ਦੀ ਵਰਤੋਂ ਵਿੱਚ ਸ਼ਬਦਾਂ ਦਾ ਮਾਤਰਾ ਨੂੰ ਵਧਾਉਣ ਅਤੇ ਘਟਾਉਣ ਦੀ ਸਹੂਲਤ ਹੁੰਦੀ ਹੈ। ਉਦਾਹਰਨ ਲਈ ਇੱਕ ਅਤੇ ਈਨ ਵਿੱਚ ਮਾਤਰਾ ਦੀ ਅਤੇ ਧੁਨੀ ਦਾ ਅੰਤਰ ਸਪਸ਼ਟ ਹੈ। ਅਗਰ ਤੁਸੀਂ ਇੱਕ ਤੇ ਈਨ ਪੜ੍ਹੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿੰਨੀ ਮਾਤਰਾ ਵਿੱਚ ਕਿੰਨਾ ਡਿਫਰੈਂਸ ਆ ਰਿਹਾ। ਹੁਣ ਗੱਲ ਕਰਾਂ ਵਿਅੰਜਨਾਂ ਨਾਲ ਲੰਗਾਂ ਦੀ ਵਰਤੋਂ, ਯੂਜ਼ਸ ਵਿਦ ਕੌਨਸੋਨੈਂਟਸ। ਲਗਭਗ ਸਾਰੇ ਵਿਅੰਜਨਾਂ ਨਾਲ ਸਾਰੀਆਂ ਲੰਗਾਂ ਲੱਗਦੀਆਂ ਹਨ। ਅਗਰ ਗੱਲ ਕਰੀਏ ਸਵਰਾਂ ਨਾਲ, ਸਵਰਾਂ ਨਾਲ ਨਿਸ਼ਚਿਤ ਸੀ, ਉਹਦੇ ਨਾਲ ਕੰਡੀਸ਼ਨਾਂ ਸੀ, ਤਾਂ ਉਹਦੇ ਵਿੱਚੋਂ ਹੀ ਸਾਰੇ ਕੁਐਸਚਨ ਪੁੱਛੇ ਜਾਂਦੇ ਨੇ। ਉਸ ਤੋਂ ਵਿਪਰੀਤ ਵਿਅੰਜਨਾਂ ਨਾਲ ਲਗਭਗ ਸਾਰੇ ਹੀ ਵਰਨਾਂ ਨਾਲ ਹਰ ਲੰਗ ਲੱਗ ਜਾਂਦੀ ਹੈ। ਉਦਾਹਰਨ ਦੇਖ ਲੈਂਦੇ, ਚੱਚੇ ਨਾਲ ਚ, ਚਾ, ਚੀ, ਚੀ, ਚੂ, ਚੂ, ਚੇ, ਚੈ, ਚੋ, ਚੋ। ਪੱਪੇ ਨਾਲ ਪ, ਪਾ, ਪੀ, ਪੀ, ਪੁ, ਪੂ, ਪੇ, ਪੇ, ਪੋ, ਪੋ। ਸੋ ਇਹਨਾਂ ਨੂੰ ਕੀ ਕਿਹਾ ਜਾਂਦਾ? ਮੁਹਾਰਨੀ। ਇਹਨਾਂ ਨੂੰ ਮੁਹਾਰਨੀ ਕਿਹਾ ਜਾਂਦਾ। ਸੋ ਇਹਨਾਂ ਨਾਲ ਬਣਨ ਵਾਲੇ ਸ਼ਬਦਾਂ ਦੀ ਉਦਾਹਰਨ ਹੈ ਕੱਕੇ ਨਾਲ ਕਰਮ, ਕਾਰ, ਕਿਵੇਂ, ਕੀ, ਕੁਝ, ਕੂਲਾ, ਕੇਰ, ਕੈਰਾ, ਕੋਲ, ਘੋਲ ਆਦਿ। ਵਿਅੰਜਨਾਂ ਨਾਲ ਲੰਗਾਂ ਦੀ ਵਰਤੋਂ ਸ਼ਬਦਾਂ ਦੀ ਧੁਨੀ ਨੂੰ ਵਿਭਿੰਨ ਬਣਾਉਂਦੀ ਹੈ। ਉਦਾਹਰਨ ਲਈ ਕਰਮ ਅਤੇ ਕਰਮਾ ਵਿੱਚ ਮਾਤਰਾ ਦੀ ਵਰਤੋਂ ਨਾਲ ਸ਼ਬਦ ਦੀ ਧੁਨੀ ਵੱਖਰੀ ਲੱਗਦੀ ਹੈ। ਅਗਰ ਤੁਸੀਂ ਕਰਮ ਪੜ੍ਹੋਗੇ, ਕਰਮਾ ਪੜ੍ਹੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਮਾਤਰਾ ਕਿੰਨੀ ਵਿਲੱਖਣ ਹੈ। ਹੋਰ ਐਗਜ਼ਾਮਪਲਾਂ ਤੁਸੀਂ ਦੇਖ ਸਕਦੇ ਹੋ, ਤੁਸੀਂ ਇਸ ਆਰਟੀਕਲ 'ਚ ਇੱਕ ਸਾਰੀ ਐਗਜ਼ਾਮਪਲਾਂ ਨੂੰ ਚੈੱਕ ਕਰ ਸਕਦੇ ਹੋ। ਸੋ ਇਸ ਵੀਡੀਓ ਵਿੱਚ ਵੀ ਇੰਨਾ ਹੀ। ਮੈਂ ਤੁਹਾਡੇ ਕੋਲ ਰਿਕੁਐਸਟ ਕਰਾਂ, ਅਗਰ ਹਜੇ ਵੀ ਤੁਸੀਂ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਸਾਨੂੰ ਫੋਲੋ ਨਹੀਂ ਕੀਤਾ, WhatsApp, X, Pinterest, Instagram, YouTube ਤੇ Facebook, ਇਹਨਾਂ ਤੇ ਫੋਲੋ ਸਾਨੂੰ ਕਰ ਲਓ ਤਾਂ ਕਿ ਤੁਹਾਨੂੰ ਹਰ ਕੋਈ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਇਹਨਾਂ ਹੀ ਪਲੇਟਫਾਰਮਸ ਤੇ ਮਿਲੇਗੀ। ਸੋ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਜਰੂਰ ਲਾਈਕ ਕਰੋ। ਅਗਰ ਹਜੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਦੋਸਤਾਂ ਨਾਲ ਵੀ ਸ਼ੇਅਰ ਕਰੋ। ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਤੱਕ। Keep learning, keep shining.